ਜ਼ਿਲ੍ਹਾ ਸੰਗਰੂਰ ਵਿਖੇ ਆਂਗਨਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਬਾਲ ਵਿਕਾਸ ਦਫ਼ਤਰ ਸੰਗਰੂਰ ਸਾਹਮਣੇ ਧਰਨਾ ਦਿੱਤਾ ਗਿਆ। ਇੱਥੇ ਨਾਲ ਹੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਉਹਨਾਂ ਦੀਆਂ ਕੁਝ ਮੰਗਾਂ ਨੇ ਜੋ ਕਾਫੀ ਸਮੇਂ ਤੋਂ ਚੱਲ ਰਹੀਆਂ ਨੇ, ਜਿਨ੍ਹਾਂ ਨੂੰ ਹੁਣ ਤੱਕ ਪੂਰਾ ਨਹੀਂ ਕੀਤਾ ਗਿਆ ਤੇ ਉਸੇ ਤਹਿਤ ਹੀ ਅੱਜ ਦਫ਼ਤਰ ਸਾਹਮਣੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਨੇ ਮੰਗਾਂ ਦੱਸੀਆਂ ਜਿਵੇਂ ਕਿ ਫੀਡ ਨੂੰ ਡੋਰ ਟੂ ਡੋਰ ਭੇਜਿਆ ਜਾਵੇ, ਬਾਲਣ ਦੇ ਪੈਸੇ ਖਾਤਿਆਂ ਦੇ ਵਿੱਚ ਪਾਏ ਜਾਣ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਜਬਰੀ ਬਦਲੀਆਂ ਜੋ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਤੁਰੰਤ ਬੰਦ ਕੀਤਾ ਜਾਵੇ। ਤੇ ਇੱਕ ਵੱਡੀ ਜਾਣਕਾਰੀ ਜੋ ਉਹਨਾਂ ਨੇ ਦੱਸੀ ਕਿ ਜੋ ਉਹਨਾਂ ਦੀ ਮੰਗ ਹੈ ਕਿ ਜੋ ਮਾਨ ਭੱਤਾ 7 ਤਰੀਕ ਤੱਕ ਆਉਂਦਾ ਹੈ, ਉਹ ਵਰਕਰਾਂ ਹੈਲਪਰਾਂ ਦੇ ਖਾਤਿਆਂ ਦੇ ਵਿੱਚ ਆਉਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਉਹ ਨਹੀਂ ਆ ਰਿਹਾ ਤੇ ਉਸ ਨੂੰ ਸਮੇਂ ਸਿਰ ਪਾਇਆ ਜਾਵੇ। ਇਸ ਪੂਰੇ ਮਾਮਲੇ ਨੂੰ ਲੈ ਕੇ ਉਹਨਾਂ ਦੇ ਵੱਲੋਂ ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ, ਆਓ ਇੱਕ ਵਾਰੀ ਸੁਣ ਲੈਂਦੇ ਹਾਂ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਦੀਪ ਕੁਮਾਰੀ, ਬਲਾਕ ਪ੍ਰੈਜ਼ੀਡੈਂਟ, ਜ਼ਿਲ੍ਹਾ ਸਕੱਤਰ।
ਕਿਸ ਮੰਗਾਂ ਨੂੰ ਲੈ ਕੇ ਤੁਸੀਂ ਅੱਜ ਬਾਲ ਵਿਕਾਸ ਦਫ਼ਤਰ ਅੱਗੇ ਧਰਨਾ ਦੇ ਰਹੇ ਹੋ?
ਸਾਡਾ ਸਰ ਕਾਫੀ ਟਾਈਮ ਤੋਂ ਇੱਕ ਤਾਂ ਬਾਲਣ ਦੇ ਜਿਹੜੇ ਪੈਸੇ ਸੀਗੇ, ਪਹਿਲਾਂ ਅਸੀਂ ਬਹੁਤ ਲੜਾਈ ਲੰਬੀ ਲੜ ਕੇ 40 ਪੈਸਿਆਂ ਤੋਂ 1 ਰੁਪਈਆ ਕਰਵਾਇਆ ਗਾ ਤੇ ਉਹ ਬਾਲਣ ਦੇ ਪੈਸੇ ਬਹੁਤ ਟਾਈਮ ਦੇ ਆਏ ਪਏ ਨੇ ਇਹਨਾਂ ਕੋਲ, ਉਹ ਸਾਨੂੰ ਹਜੇ ਤੱਕ ਜਿਹੜੇ ਸਾਡੇ ਖਾਤਿਆਂ ਦੇ ਵਿੱਚ ਨਹੀਂ ਪਾਏ ਗਏ। ਦੂਸਰਾ ਸਾਡਾ ਜਿਹੜਾ ਫਲੈਕਸੀ ਫੰਡ ਆ, ਉਹ ਇਹਨਾਂ ਕੋਲੇ ਬਜਟ ਵੀ ਆ ਚੁੱਕਿਆ। 2000 ਰੁਪਈਆ ਸਾਡਾ ਜਿਹੜਾ ਫੁੱਲ ਸੈਂਟਰ ਆ ਉਹਨਾਂ ਦਾ ਤੇ 1000 ਰੁਪਏ ਮਿੰਨੀ ਸੈਂਟਰ ਦਾ। ਹਾਲਾਂਕਿ ਸਾਡੀ ਲੜਾਈ ਇਹ ਵੀ ਚੱਲ ਰਹੀ ਹੈ ਵੀ ਮਿੰਨੀ ਵੀ ਇੱਕ ਸੈਂਟਰ ਹੈ, ਉਹਦੇ ਵਿੱਚ ਵੀ ਓਨੀ ਹੀ ਜ਼ਰੂਰਤ ਹੈ ਜਿੰਨੀ ਫੁੱਲ ਸੈਂਟਰ ਦੇ ਵਿੱਚ ਹੈ, ਕਿਉਂਕਿ ਉਹ ਵੀ ਸੈਂਟਰਾਂ ਦੇ ਵਿੱਚ ਬੱਚੇ ਆਉਂਦੇ ਨੇ ਤਾਂ ਉੱਥੇ ਵੀ ਓਨੀ ਹੀ ਜ਼ਰੂਰਤ ਹੈ। ਤਾਂ ਉਹਨਾਂ ਦਾ ਜਿਹੜਾ ਘਟਾ ਕੇ 1000 ਰੁਪਈਆ, ਪਹਿਲਾਂ ਜਿਹੜਾ ਬਰਾਬਰ ਬਰਾਬਰ ਆਉਂਦਾ ਸੀ ਫਲੈਕਸੀ ਫੰਡ, ਤਾਂ ਹੁਣ ਉਹਦੇ ਵਿੱਚ 1000 ਰੁਪਈਆ ਜਿਹੜਾ ਮਿੰਨੀ ਸੈਂਟਰ ਦਾ ਇਹਨਾਂ ਨੇ ਘਟਾਤਾ। ਇੱਕ ਸਾਡਾ ਇਹ ਮੁੱਦਾ ਜਿਹੜਾ ਅੱਜ ਅਸੀਂ ਆਏ ਹਾਂ। ਤੇ ਦੂਸਰਾ ਸਾਡਾ ਜਿਹੜੀਆਂ ਸਾਡੀਆਂ ਆਂਗਣਵਾੜੀ ਹੈਲਪਰ ਨੇ ਜਿਨ੍ਹਾਂ ਦੀ ਨਵੀਂ ਭਰਤੀ ਹੋਈ ਹੈ, ਤਾਂ ਸਾਡੀਆਂ ਜਿਹੜੀਆਂ ਗਾਈਡਲਾਈਨਾਂ ਨੇ ਉਹਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਹੋਇਆ ਕਿ ਇੱਕ ਪਰਿਵਾਰ ਦੇ ਵਿੱਚੋਂ ਦੋ ਮੈਂਬਰ ਇੱਕ ਜਗ੍ਹਾ ਤੇ ਇਕੱਠੇ ਨੌਕਰੀ ਨਹੀਂ ਕਰ ਸਕਦੇ। ਤਾਂ ਉਹਦੇ ਵਿੱਚ ਉਹਨਾਂ ਨੂੰ ਬਿਨਾਂ ਬੁਲਾਏ, ਬਿਨਾਂ ਸੂਚਿਤ ਕੀਤੇ ਉਹਨਾਂ ਦੇ ਜਿਹੜੇ ਆਰਡਰ ਨੇ ਉਹਨਾਂ ਨੂੰ ਤਿਆਰ ਕਰਕੇ ਉਹਨਾਂ ਨੂੰ ਜਿਹੜੇ ਹੱਥਾਂ ਦੇ ਵਿੱਚ ਪਕੜਾ ਦਿੱਤੇ ਗਏ ਔਰ ਉਹਨਾਂ ਨੂੰ ਇਹ ਧਮਕੀ ਦਿੱਤੀ ਗਈ ਕਿ ਜੇਕਰ ਤੁਸੀਂ ਸਾਡੇ ਨਾਲ ਕੋਈ ਵੀ ਇਸ ਤਰ੍ਹਾਂ ਦੀ ਗੱਲ ਕਰਦੇ ਹੋ ਤਾਂ ਅਸੀਂ ਜਿਹੜੀਆਂ ਸਾਡੀਆਂ ਸੇਵਾਵਾਂ ਨੇ ਤੁਹਾਡੀਆਂ, ਅਸੀਂ ਉਹਨਾਂ ਨੂੰ ਖਤਮ ਕਰ ਦਾਂਗੇ। ਤਾਂ ਇਹ ਬਹੁਤ ਵੱਡੀ ਗੱਲ ਹੈ, ਜੇਕਰ ਸਾਨੂੰ ਇੱਕ ਛੋਟੀ ਜਿਹੀ ਗੱਲ ਪਿੱਛੇ ਬਿਨਾਂ ਬੁਲਾਏ, ਬਿਨਾਂ ਸੂਚਿਤ ਕੀਤੇ ਤੁਸੀਂ ਸਾਡੀ ਪਹਿਲਾਂ ਬਦਲੀ ਕਰ ਰਹੇ ਹੋ, ਦੂਸਰੇ ਨਾਲ ਐਡਜਸਟਮੈਂਟ ਕਰ ਰਹੇ ਹੋ ਔਰ ਉਹ ਤੋਂ ਬਾਅਦ ਉੱਪਰੋਂ ਧਮਕੀ ਵੀ ਦੇ ਰਹੇ ਹੋ, ਤਾਂ ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ। ਤਾਂ ਅਸੀਂ ਇਸ ਕਰਕੇ ਅਸੀਂ ਮਤਲਬ ਜਿਹੜਾ ਅੱਜ ਇਮੀਡੀਏਟਲੀ ਜਿਹੜੀ ਕਾਲ ਦੇ ਕੇ ਅਸੀਂ ਅੱਜ ਰੋਸ ਪ੍ਰਦਰਸ਼ਨ ਕੀਤਾ ਗਾ ਇਸ ਚੀਜ਼ ਨੂੰ ਲੈ ਕੇ।
ਇਸ ਤੋਂ ਅੱਗੇ ਵੀ ਕੋਈ ਐਕਸ਼ਨ ਹੋਵੇਗਾ?
ਬਿਲਕੁਲ ਜੀ, ਸਾਡਾ ਜਿਹੜਾ ਮਹਾਰਾਸ਼ਟਰ ਦੇ ਵਿੱਚ ਸਾਡੀ ਲਗਾਤਾਰ ਹੜਤਾਲ ਚੱਲ ਰਹੀ ਹੈ ਆਂਗਣਵਾੜੀ ਵਰਕਰ ਹੈਲਪਰ ਦੀ, ਉਹਨਾਂ ਤੇ ਇੱਕ ਐਸਮਾ ਕਾਨੂੰਨ ਲਾਉਣ ਦੀ ਗੱਲ ਕੀਤੀ ਗਈ ਹੈ, ਜਿਹਦੇ ਵਿੱਚ ਹੜਤਾਲ ਨੂੰ ਚੱਕ ਕੇ ਨਵੀਂ ਭਰਤੀ ਕਰਨ ਦੀ ਗੱਲ ਕਰਦੇ ਨੇ। ਤਾਂ ਉਹਦੇ ਵੀ ਅਸੀਂ ਸਮਰਥਨ ਦੇ ਵਿੱਚ ਜਿਹੜਾ ਅਸੀਂ ਇਹ ਅੱਜ ਇੱਕ ਮੰਗ ਪੱਤਰ ਹੋਰ ਦੇਵਾਂਗੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਰਬਜੀਤ ਕੌਰ ਹੈ ਜੀ, ਬਲਾਕ ਖਜ਼ਾਨਚੀ ਹਾਂ ਜੀ।
ਕੀ ਮੁੱਦੇ ਨੂੰ ਲੈ ਕੇ ਤੁਸੀਂ ਅੱਜ ਬਾਲ ਵਿਕਾਸ ਪ੍ਰੋਜੈਕਟ ਅਫਸਰ ਦੇ ਦਫ਼ਤਰ ਅੱਗੇ ਜੋ ਇਹ ਪ੍ਰੋਟੈਸਟ ਕਰ ਰਹੇ ਹੋ?
ਅੱਜ ਜੀ ਅਸੀਂ ਇਸ ਪ੍ਰੋਟੈਸਟ ਨੂੰ ਲੈ ਕੇ, ਕਿਉਂਕਿ ਸਾਡੇ ਸਥਾਨਕ ਮੁੱਦੇ ਨੇ ਕੁਛ, ਜਿਸ ਤਰ੍ਹਾਂ ਸਾਡਾ ਮਾਣ ਭੱਤਾ ਉਹ ਸਮੇਂ ਸਿਰ ਖਾਤਿਆਂ ਵਿੱਚ ਨਹੀਂ ਪੈਂਦਾ। ਅੱਜ 10 ਤਰੀਕ ਹੋ ਚੁੱਕੀ ਹੈ, ਅਜੇ ਤੱਕ ਸਾਡਾ ਜਿਹੜਾ ਸਟੇਟ ਦਾ ਮਾਣ ਭੱਤਾ ਪੈਣਾ ਹੁੰਦਾ ਸਾਨੂੰ, ਉਹ ਵੀ ਖਾਤਿਆਂ ਦੇ ਵਿੱਚ ਨਹੀਂ ਆ ਪਿਆ ਹੈਗਾ, ਕਿਉਂਕਿ ਸੈਂਟਰ ਦਾ ਜੋ ਮਾਣ ਭੱਤਾ ਅਜੇ ਤੱਕ ਬਜਟ ਨਹੀਂ ਆਇਆ, ਉਹ ਤਾਂ ਹਲੇ ਪੈਣਾ ਹੀ ਕੀ ਸੀਗਾ। ਜਿਹੜੇ ਸਾਡੇ ਰੈਂਟ ਨੇਗੇ, ਉਹ ਵੀ ਜਿਹੜਾ 5500 ਸਾਨੂੰ ਮਾਣ ਭੱਤਾ ਮਿਲਦਾ, ਉਹਦੇ ਵਿੱਚੋਂ ਹੀ ਵਰਕਰ ਜਿਹੜਾ ਹੈਗਾ ਮਕਾਨ ਮਾਲਕਾਂ ਨੂੰ ਅਦਾ ਕਰਦੀ ਹੈ। ਉਹ ਵੀ ਜਿਹੜੇ ਰੈਂਟ ਜਿਹੜੇ ਨੇ ਪਿਛਲੇ 2023, ਜਿਹੜੇ 2022 ਤੋਂ ਸਾਡੇ ਬਕਾਇਆ ਰਹਿੰਦੇ ਨੇ ਇਹ ਸਰਕਾਰ ਵੱਲ, ਦਸੰਬਰ 2022 ਤੋਂ ਕਿਸੇ ਵੀ ਜਿਹੜੇ ਖਾਤੇ ਦੇ ਵਿੱਚ ਜਿਹੜੇ ਨੇ ਰੈਂਟ ਨਹੀਂ ਪਏ। ਹੁਣ ਵੀ ਬਜਟ ਆਇਆ ਹੋਇਆ, ਹੁਣ ਵੀ ਇੱਥੋਂ ਦੇ ਦਫ਼ਤਰ ਨੇ ਜਿਹੜਾ 3-3 ਮਹੀਨਿਆਂ ਦਾ ਹੀ ਸਿਰਫ ਜਿਹੜਾ ਰੈਂਟ ਜਿਹੜਾ ਹੈਗਾ ਉਹਨਾਂ ਦੇ ਖਾਤਿਆਂ 'ਚ ਪਾਇਆ, ਜਿਹੜਾ 14-14 ਮਹੀਨਿਆਂ ਦਾ ਹੋ ਚੁੱਕਿਆ। ਇਸ ਕਰਕੇ ਜਿਹੜਾ ਹੈਗਾ ਬਹੁਤ ਜਿਹੜਾ ਬਾਲਣ ਦੇ ਪੈਸੇ ਨੇ ਸਾਡੇ ਆਂਗਨਵਾੜੀ ਸੈਂਟਰਾਂ ਦੇ ਵਿੱਚ 3 ਤੋਂ 6 ਸਾਲ ਦੇ ਬੱਚਿਆਂ ਦਾ ਖਾਣਾ ਬਣਦਾ ਹੈ, ਉਹ ਵੀ ਜਿਹੜੇ ਅਸੀਂ ਆਪਣੇ ਸਿਲੰਡਰ ਭਰਵਾਉਂਦੇ ਹਾਂ, ਉਹ ਅਸੀਂ ਆਪਣੀ ਜੇਬ ਦੇ ਵਿੱਚੋਂ ਭਰਵਾ ਰਹੇ ਹਾਂ, ਕਿਉਂਕਿ ਲਗਾਤਾਰ ਜਦੋਂ ਤੋਂ ਲੋਕਡਾਊਨ ਖੁੱਲਿਆ ਉਦੋਂ ਤੋਂ ਅਸੀਂ ਬਾਲਣ ਦਾ ਪੈਸਾ ਖਰਚ ਰਹੇ ਹਾਂ। ਉਹਦਾ ਜਿਹੜਾ ਇੱਕ ਕਿਸ਼ਤ ਪਹਿਲਾਂ 94,000 ਆ ਚੁੱਕੀ ਹੈ, ਉਹਨੂੰ ਆਈ ਨੂੰ ਤਕਰੀਬਨ 3 ਮਹੀਨੇ ਹੋ ਚੁੱਕੇ ਨੇ, ਉਹ ਵੀ ਇਹਨਾਂ CDPO madam ਦੇ ਖਾਤੇ ਦੇ ਵਿੱਚ ਪਏ ਨੇ, ਉਹ ਵੀ ਹਜੇ ਤੱਕ ਵਰਕਰਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਾਏ। 50,000 ਰੁਪਇਆ ਹੁਣ ਪਿੱਛੇ ਜੇ ਆ ਚੁੱਕਿਆ ਹੈ, ਉਹ ਵੀ ਜਿਹੜਾ ਹੈਗਾ ਇਹਨਾਂ ਦੇ ਖਾਤਿਆਂ ਦੇ ਵਿੱਚ ਹੀ ਪਿਆ ਹੈ। ਉਹ ਵੀ ਕਿਤੇ ਸਾਡੇ ਜਿੰਨੇ ਵੀ ਪਹਿਲਾਂ ਸੰਗਰੂਰ ਜ਼ਿਲ੍ਹੇ ਦੇ ਹੋਰ ਬਲਾਕ ਨੇ, ਸਾਰਿਆਂ ਦੇ ਵਿੱਚ ਜਿਹੜੇ ਨੇ CDPO ਜੋ ਵੀ ਆਫੀਸਰ ਜਿਹੜੇ ਹੈਗੇ ਨੇ, ਉਹ ਖਾਤਿਆਂ ਦੇ ਵਿੱਚ ਵਰਕਰਾਂ ਦੇ ਵਿੱਚ ਪੈਸੇ ਪਾ ਚੁੱਕੇ ਨੇ। ਪਰ ਸਾਡੇ ਇਹੋ ਜਿਹੇ ਹਜੇ ਭ੍ਰਿਸ਼ਟ ਅਫਸਰ ਨੇ, ਇਹ ਜਿਹੜੇ ਖਾਤਿਆਂ ਉਹ ਪੈਸਾ ਜਿਹੜਾ ਉਹ ਤੇ ਕੁੰਡਲੀ ਮਾਰ ਕੇ ਬੈਠੇ ਹੋਏ ਨੇ, ਕਿਸੇ ਵੀ ਵਰਕਰ ਦੇ ਖਾਤੇ ਦੇ ਵਿੱਚ ਇੱਕ ਵੀ ਰੁਪਈਆ ਨਹੀਂ ਆਇਆ ਹੈਗਾ। ਸਾਡੇ ਸੈਂਟਰ ਦੇ ਬੱਚੇ ਵੀ ਭੁੱਖੇ ਮਰਦੇ ਨੇ ਔਰ ਸਾਡੇ ਘਰ ਵਾਲੇ ਬੱਚੇ ਵੀ, ਜਿਨ੍ਹਾਂ ਨਾਲ ਸਾਡਾ ਚੁੱਲ੍ਹਾ ਚੌਂਕਾ ਚੱਲਦਾ ਹੈ। ਅਸੀਂ 5500 ਰੁਪਏ ਦੇ ਵਿੱਚ ਹੀ ਅਸੀਂ ਮਕਾਨ ਮਾਲਕ ਨੂੰ ਰੈਂਟ ਦਿੰਦੇ ਹਾਂ ਔਰ ਆਪਣੇ ਘਰ ਦੇ ਆਪਣੇ ਬੱਚਿਆਂ ਵਾਸਤੇ ਜਿਹੜਾ ਹੈਗਾ ਆਪਣਾ ਖਾਣ ਪਾਣ ਦਾ ਪ੍ਰਬੰਧ ਕਰਦੇ ਹਾਂ, ਉਹ ਵੀ ਸਮੇਂ ਸਿਰ ਸਾਡਾ ਜਿਹੜਾ ਖਾਤਿਆਂ ਦੇ ਵਿੱਚ ਨਹੀਂ ਪਾਇਆ ਜਾਂਦਾ। ਉਸ ਤੋਂ ਬਾਅਦ ਫਲੈਕਸੀ ਫੰਡ ਦੀ ਰਕਮ ਹੈ, ਉਹ 2000 ਹੋ ਚੁੱਕੀ ਹੈ, ਉਹ ਵੀ ਇਹਨਾਂ ਦੇ ਖਾਤਿਆਂ ਦੇ ਵਿੱਚ ਹੀ ਪਈ ਹੈ। ਵਰਦੀਆਂ ਦੇ ਪੈਸੇ ਸਾਡਾ 1000 ਰੁਪਇਆ ਉਹ ਆ ਚੁੱਕਿਆ, ਉਹ ਵੀ ਅਜੇ ਤੱਕ ਸਾਨੂੰ ਜਿਹੜਾ ਹੈਗਾ 1 ਰੁਪਇਆ ਨਹੀਂ ਮਿਲਿਆ। ਇਹਨਾਂ ਸਥਾਨਕ ਮੁੱਦਿਆਂ ਨੂੰ ਲੈ ਕੇ ਅਸੀਂ ਜਿਹੜਾ ਹੈਗਾ ਪ੍ਰੋਟੈਸਟ ਕਰਨ ਵਾਸਤੇ ਆਏ ਹਾਂ ਇਹਨਾਂ ਦੇ ਦਫ਼ਤਰ ਦੇ ਅੱਗੇ। ਉਸ ਤੋਂ ਇਲਾਵਾ ਜਿਹੜੇ ਆ ਪ੍ਰਮੋਸ਼ਨਾਂ ਨੇਗੀਆਂ, ਜਬਰੀ ਪਹਿਲਾਂ ਇਹਨਾਂ ਨੇ ਗਲਤ ਪ੍ਰਮੋਸ਼ਨ ਕੀਤੀ ਹੋਈ ਸੀਗੀ ਲੌਂਗੋਵਾਲ ਦੇ ਵਿੱਚ, ਉਹਦੇ ਵਿੱਚ ਵੀ ਜਿਹੜਾ ਸੀਗਾ ਉਹ ਬੀਬੀ ਨੂੰ ਜਿਹੜਾ ਸੀ ਬੈਕ ਉਹਨੇ ਸੀਟ ਤੇ ਭੇਜ ਦਿੱਤਾ ਗਿਆ ਸੀ। ਉੱਥੇ ਜਿਹੜਾ ਸੀਗਾ ਬਦਲੀ ਦਾ ਮੁੱਦਾ ਸੀ ਸਾਡਾ, ਬਦਲੀ ਵਾਲੀ ਭੈਣ ਨੂੰ ਜਾਣਾ ਚਾਹੀਦਾ ਸੀਗਾ, ਉੱਥੇ ਵੀ ਗਲਤ ਇਹਨਾਂ ਨੇ ਪ੍ਰਮੋਸ਼ਨ ਕੀਤੀ ਸੀਗੀ। ਉਸ ਦਾ ਵੀ ਜਿਹੜਾ ਦੁਬਾਰਾ ਉਹਨਾਂ ਨੂੰ, ਜਦੋਂ ਕਿ ਮਹਿਕਮੇ ਦੇ ਗਾਈਡਲਾਈਨਸ ਸੀਗੀਆਂ ਵੀ ਹੁਣ ਉਹਦੇ ਵਿੱਚ ਜਿਹੜਾ ਸੀਗਾ ਕਿਸੇ ਨੂੰ ਵੀ ਪ੍ਰਮੋਸ਼ਨ ਨਹੀਂ ਕਰਨੀ, ਕੋਈ ਵੀ ਭਰਤੀ ਨਹੀਂ ਹੋ ਸਕਦੀ, ਉਹਦੀਆਂ ਵੀ ਧੱਜੀਆਂ ਉਡਾ ਕੇ ਇਹਨਾਂ ਮੈਡਮਾਂ ਨੇ ਉਹਨਾਂ ਨੂੰ ਹੁਣ ਆਰਡਰ ਦਿੱਤੇ ਨੇ।
ਸੰਗਰੂਰ ਤੋਂ ਹਰਜਿੰਦਰ ਦੁੱਗਾ ਅਤੇ ਹਰਪਾਲ ਕਾਪਤਾ ਦੀ ਦੇਸ਼ ਸੇਵਕ ਦੇ ਲਈ ਰਿਪੋਰਟ।